40,000 ਰੁਪਏ ਦਾ ਸਾਡਾ ਹੋ ਗਿਆ। ਬਸ ਤੂੰ ਜੇਬ ਚ ਪਾ ਲਾ, ਬਸ ਬਸ ਬਸ, ਤੂੰ
ਬਸ।
ਬਾ ਹੋ ਗਿਆ ਯਾਰ, ਹੋ ਗਿਆ ਯਾਰ, ਬਾ ਗੱਲ ਖਤਮ ਆ ਯਾਰ, ਬਸ ਹੋਰ ਨਹੀਂ ਇਹ ਬਾਹਲੇ।
ਪੈਸੇ ਪਾ ਲਾ, ਜੇਬ ਚ ਪਾ ਲਾ, ਬਸ ਬਸ, ਪੈਸੇ ਨਹੀਂ ਬੋਲਣਾ ਨਹੀਂ, ਬਸ ਬਸ। ਮਨਜਿੰਦਰਾ, ਪੈਸਿਆਂ ਦੀ ਬਾਹਲੀ ਟੋਟ ਆ ਮੱਲਾ, ਕੋਈ ਸਕੀਮ ਲਾਈਏ।
ਹਾਂ ਮਾਮਾ।
ਓਏ ਗੱਲ ਸੁਣ,
ਹਾਂਜੀ।
ਆ ਲੂਲਰ ਜਿਹਾ ਨਾ ਵੇਚ ਦਈਏ ਕਿਸੇ ਨੂੰ।
ਇਹਨੂੰ ਖਰੀਦੂ ਕੌਣ?
ਹੈਗਾ ਬੰਦਾ ਇੱਕ ਕੜੋਲਾ, ਬਸ ਤੂੰ ਕੀ ਕਰਨਾ ਨਾ, ਚੁੱਪ ਕਰਕੇ ਹਾਂ ਹਾਂ ਕਰੀ ਜਾਈਂ, ਕੋਈ ਗੱਲ ਨਹੀਂ ਕਰਨੀ ਫਾਲਤੂ। ਵੇਚਣਾ ਮੇਰਾ ਕੰਮ ਆ, ਤੈਨੂੰ ਮੈਂ ਪੁੜਿੰਗੇ ਪਾ ਕੇ ਦਿਖਾਉਣਾ। ਤੂੰ ਬਸ ਹਾਂ ਹਾਂ ਕਰੀ ਜਾਊ, ਆਪਾਂ ਨੂੰ ਜਿੰਨੇ ਬਿਆਨੇ ਸਾਈ ਦੇ ਮਿਲ ਗਏ ਆਪਾਂ ਲੈ ਕੇ ਨਿਕਲ ਜਾਣਾ।
ਬਸ ਠੀਕ। ਬਸ ਠੀਕ ਹੈ।
ਠੀਕ ਆ?
ਹਾਂ।
ਮੈਂ ਤੈਨੂੰ ਬੰਦਾ ਲੈ ਕੇ ਆਉਣਾ, ਤੂੰ ਬੈਠ ਉੱਥੇ।
ਬਸ ਠੀਕ।
ਬਾਈ, ਤੂੰ ਟਰੈਕਟਰ ਭਾਲਦਾ ਸੀ ਨਾ,
ਹੂੰ। ਹੋਰ ਯਾਰ, ਬਾਹਲੇ ਔਖੇ ਆ ਟਰੈਕਟਰ ਬਿਨਾਂ।
ਮੈਂ ਤੈਨੂੰ ਸੰਦ ਦਵਾਉਣਾ, ਜਮਾਂ ਮੰਦੇ ਭਾਅ 'ਚ ਹੀ ਮਿਲ ਜੂ।
ਹੂੰ। ਅੱਛਾ, ਹਾਂ।
ਬੰਦਾ ਫਸਿਆ ਵਾ, ਮੈਂ ਤੈਨੂੰ ਦਿਖਾਉਣਾ।
ਕਿਹੜਾ ਟਰੈਕਟਰ ਆ?
ਆ ਸੇ ਆ ਦੇਖ, ਆ ਖੜਾ
ਹਾਂ। ਹੂੰ। ਇਹ ਕੀ ਕਰੂਗਾ ਇਹ ਯਾਰ? ਇਹ ਟਰੈਕਟਰ ਦਾ ਕੰਮ ਦੇ ਦੂ ਇਹ?
ਪਤੰਦਰਾ, ਜਿਹੜਾ ਨਿਊ ਵਰਲਡ ਆਰਡਰ ਹੈ ਨਾ, ਉਸ ਹਿਸਾਬ ਨਾਲ ਖੇਤੀ ਸਾਰੀ ਹੁਣ ਲੂਲਰਾਂ ਨਾਲ ਹੀ ਹੋਣੀ ਹੈ।
ਹਾਂ। ਲੈ।
ਤੂੰ ਪਿੰਡੋਂ ਕਿਤੇ ਨਿਕਲਿਆ ਬਾਹਰ?
ਨਾ।
ਆ ਰਾਜਸਥਾਨ ਵਾਲੀ ਸਾਰੀ ਖੇਤੀ ਇਹਨਾਂ ਨਾਲ ਹੁੰਦੀ ਹੈ।
ਲੈ।
ਇਹ ਤਾਂ ਪਤਾ ਨਹੀਂ ਬੇਵਕੂਫ ਬੰਦਾ ਹੈ ਇਹ, ਬਾਹਲੀ ਇਹਦੇ ਕੋਲੇ ਗੱਲ ਨਾ ਕਰੀ, ਹਿਸਾਬ ਨਾਲ ਹੀ ਦੇ ਦੂ।
ਹਾਂ। ਹੂੰ ਹੂੰ ਹੂੰ।
ਹਾਂ, ਇਹ ਤਾਂ ਤੂੰ ਖਚਾਈ ਦੇਖੀ, ਉਹਦਾ ਰਾਜਸਥਾਨ ਲਈ ਗਿਆ ਨਾ ਤੂੰ, ਇਹ ਲੋਕਾਂ ਦੇ ਨਾ 40-40 ਹਲ ਪਾਏ ਪਿਆ, ਤਿੰਨ ਤਿੰਨ ਕਿੱਲਿਆਂ ਦੀ ਬਾਹੀ ਐ ਸਿੱਧ ਕੋਈ ਲਈ ਤੁਰਿਆ ਜਾਂਦਾ ਆਈ।
ਹਾਂ। ਇਹਦੇ ਮਗਰ। ਆਹਾ।
ਹਾਂ, ਇੰਜਣ ਦਾ, ਗੇਅਰ ਦਾ ਇਹ ਜਮਾ ਪੂਰਾ ਓਕੇ ਆ।
ਹੂੰ। ਇਹ ਤਾਂ ਮਹਿੰਗਾ ਹੀ ਬਹੁਤ ਫਿਰ।
ਲੈਫਟ ਲੁਫਟ ਕੰਟਰੋਲ ਨਹੀਂ, ਹਿਸਾਬ ਨਾਲ ਮਿਲ ਜੂ ਆਪਾਂ, ਹਿਸਾਬ ਨਾਲ, ਬਾਹਲੀ ਗੱਲ ਨਾ ਕਰ, ਹਿਸਾਬ ਨਾਲ ਮਿਲ ਜੂ।
ਹੈਂ? ਹਾਂ, ਬੱਲੇ ਬੱਲੇ ਬੱਲੇ, ਇੰਜਣ ਹੀ ਬੜਾ ਵੱਡਾ ਯਾਰ।
ਇੰਜਣ ਦੇਖ ਯਾਰ, ਪਾਵਰ ਇੰਜਣ, ਫਿਰ ਬਹਿਣ ਨੂੰ ਦੇਖ ਉੱਤੇ ਆਰਾਮ ਨਾਲ ਐ ਭਾਲੂ ਤੇ।
ਹੂੰ। ਹਾਂ। ਤੇ ਇਹਦੇ ਹਲ ਬਣਾਊ ਕੌਣ?
ਹਲ ਤਾਂ ਮੈਂ ਇੱਥੋਂ ਬਣਵਾ ਦੂੰ ਤੈਨੂੰ ਪਿੰਡੋਂ, ਸਾਰੇ ਸੰਦ ਮਿਲ ਜਾਣੇ, ਇਹਨਾਂ ਕੋਲੇ ਖੜੇ ਆ, ਹਲ ਹੁਲ ਵੀ ਸਭ ਲੈ ਲਾਂਗੇ।
ਹਾਂ। ਅੱਛਾ ਅੱਛਾ। ਇਹ ਵਾਹੁੰਦੇ ਰਹੇ ਹੋਣਗੇ।
ਇਹ ਤਾਂ ਵਾਹੁੰਦੇ ਆ, ਇਹ ਤਾਂ ਸੜਕ ਵਾਲਿਆਂ ਨਾਲ ਤਾਂ ਊਂ ਹੀ ਆ ਗਿਆ ਵਿਹਲੇ ਟਾਈਮ। ਹੁਣ ਕਣਕਾਂ ਕੁਣਕਾਂ ਉੱਤੇ ਵੱਢਣ ਵਾਲੀਆਂ ਇਹਨਾਂ ਨੇ ਸੜਕ ਵਾਲਿਆਂ ਨਾਲ ਲਾ ਲਾ, ਸਭ ਟਾਇਰ ਟੂਰ ਨਵੇਂ ਪਏ ਆ।
ਹਾਂ ਹਾਂ। ਤੇ ਚੜਾਣਾ ਕਰਾ ਦੀ, ਹੋਰ ਨਾ ਕਿਤੇ ਮੁੜ ਕੇ ਬੁੜੀਆਂ ਲੜੀ ਜਾਣ ਵੀ ਆਹ ਕੀ ਲੈ ਆਇਆ ਹੈ।
ਨਹੀਂ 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 ਨਹੀਂ, ਇਹ ਤਾਂ ਤੂੰ ਦੇਖੀ ਤਾਂ ਜਾਈ ਪੁੱਤਰਾ, ਤੂੰ ਮਾੜਾ
ਉਹ ਹੋਣਗੀਆਂ ਪਿੰਡ 'ਚ ਗੱਲਾਂ, ਅਗਲਾ ਆਖੂ ਪਹਿਲਾਂ ਸੰਦ ਹੀ ਖਰੀਦ ਲਿਆ ਹੈ।
ਮੈਂ ਪਹਿਲਾਂ ਇਹ ਤਾਂ ਵਰਲਡ ਆਰਡਰ ਦੇ ਹਿਸਾਬ ਨਾਲ ਖੇਤੀ ਇਹਨਾਂ ਨਾਲ ਹੋਣੀ ਆ।
ਅੱਛਾ,
ਸਿੱਟ ਕੇ ਦੇਖ ਗਏ ਸਾਈ।
ਦੇਖ ਲਾ, ਪੁੱਛ ਲਾ, ਪੁੱਛ ਲਾ ਜੇ ਮਿਲਦਾ ਤਾਂ ਭਾਅ ਚ।
ਲੈ ਵੀ ਗੱਲ ਆ ਮੱਲਾ, ਗੱਲ ਇੱਕੋ ਹੀ ਕਰੀ, ਮੈਂ ਤੈਨੂੰ ਇਹ ਗੱਲ ਦਾ ਭਕਾਬਾਜੀ ਕਰਨ ਵਾਲਾ ਬੰਦਾ ਹੈ ਨਹੀਂਗਾ, ਠੀਕ ਆ ਕਿ ਨਹੀਂ?
ਬਸ ਠੀਕ ਆ।
ਪਹਿਲੀ ਵਾਰ ਸੰਦ ਖਰੀਦਣਾ, ਗੱਲ ਉਹੀ ਕਰੀ ਜਿਹੜੀ ਭੁਗਦੇ।
ਮੈਂ ਲੈਣਾ ਇਹਦਾ 3.5 ਲੱਖ।
ਇਹਦਾ 3.5 ਲੱਖ ਵਾਲਾ ਇਹਦੇ ਚ ਕੀ ਹੈ?
ਹਾਂ।
ਪਿੰਨਾਂ ਪੁੰਨਾਂ ਢਿੱਲੀਆਂ ਆ ਤੇ ਆ ਗੁੱਲੀ ਜੀ ਨਾ ਮੂਹਰੇ ਬੰਪਰ ਆ ਇਹਦੇ।
ਥੋੜਾ ਹੀ ਚੱਲਿਆ, ਥੋੜਾ
ਸੈਂਟਰ ਪੈਨ ਦਾ ਸੈਂਟਰ ਪੈਨ ਦਾ ਕੰਮ ਹੁੰਦਾ।
ਉਹ ਚੱਲਿਆ ਤਾਂ ਥੋੜਾ, ਟਾਪੇ ਟੂਪੇ ਜੇ ਵੀ ਹੈ ਨਹੀਂ ਯਾਰ।
ਨਾ ਤਾਂ ਛੋ ਆ ਨਾ ਪਤੰਦਰਾ ਇਹਦੀਆਂ ਲਾਈਟਾਂ ਕੰਮ ਕਰਦੀਆਂ।
ਲੈ
ਤੂੰ ਉਹੀ ਗੱਲ,
ਲਿਫਟ ਵੀ ਲਵਾਉਣੀ ਪੈਣੀ ਆ ਮੈਨੂੰ, ਲਿਫਟ ਵੀ ਇਹਦੇ ਲਵਾਉਣੀ ਪਊ ਫਿਰ ਜੇ ਵਾਹੁੰਦਾ ਤਾਂ ਇਹ ਲਿਫਟ।
ਇਹਦਾ ਪਤੰਦਰਾ ਤੂੰ ਉਹ ਗੱਲਾਂ ਕਰਦਾ 3.5 ਲੱਖ ਰੁਪਏ ਵਾਲਾ ਜੀ।
ਰਹਿਣ ਦੇ ਯਾਰ, 3.5 ਲੱਖ ਦਾ ਤਾਂ ਅਰਜਨ ਆ ਜਾਣਾ। ਉਹ ਲਿਆਇਆ ਜਗਰਾਜ ਤਖਤੂਪੁਰੇ ਵਾਲਾ, ਕਿੰਨਾ ਵਧੀਆ ਟਰੈਕਟਰ ਆ, ਉਹ ਲੈ ਕੇ ਆਊਂ ਮੈਂ। ਹਾਂ, ਨਹੀਂ ਨਹੀਂ, ਪੈਸੇ
ਉਹੀ ਗੱਲ ਆ ਯਾਰ, ਪੈਸੇ ਉਹ ਤੂੰ
ਨਹੀਂ ਨਹੀਂ, ਆ
ਬਾਹਲੇ ਆ।
ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ।
ਦੱਸੋ ਦੱਸੋ ਕਿੰਨੇ ਦਾ?
ਤੂੰ ਸਾਈ ਕੱਢ, ਸਾਈ ਕੱਢ, ਸਾਈ ਸਾਈ ਕੱਢ, ਸਾਈ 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 ਕੱਢ, ਸਾਈ ਕੱਢ।
ਆ ਲੈ, ਆ ਫੜ ਤਾ।
ਲੈ ਦੂਜੀ ਗੱਲ ਨਾ ਬੋਲੀ, ਇੱਕੋ ਹੀ ਗੱਲ ਹੈ। 40,000 ਰੁਪਏ ਦਾ ਸਾਡਾ ਹੋ ਗਿਆ ਬਸ। ਤੂੰ ਜੇਬ ਚ ਪਾਲਾ ਬਸ, ਬਸ ਬਸ, ਤੂੰ
ਬਸ
ਬਾ ਹੋ ਗਿਆ ਯਾਰ, ਹੋ ਗਿਆ ਯਾਰ, ਬਾ ਗੱਲ ਖਤਮ ਆ ਯਾਰ, ਬਸ ਹੋਰ ਨਹੀਂ, ਬਾਹਲੇ
ਪੈਸੇ ਪਾਲਾ, ਜੇਬ ਚ ਪਾਲਾ ਬਸ, ਬਸ, ਪੈਸੇ ਨਹੀਂ ਬੋਲਣਾ ਨਹੀਂ, ਬਸ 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 ਬਸ
ਬਸ
ਪੈਸੇ ਨਹੀਂ ਲਾਉਣੇ, ਪੈਸਾ ਲੱਗਦਾ ਬਹੁਤ ਆ।
ਬਸ। ਬਾਈ ਮੁਬਾਰਕਾਂ ਤੈਨੂੰ ਬਹੁਤ, ਹੋ ਗਿਆ ਸੌਦਾ, ਹੋ ਗਿਆ, ਹੋ ਗਿਆ ਸੌਦਾ, ਹੋ ਗਿਆ।
ਹੈ ਹੋ ਗਿਆ, ਚਾ ਠੀਕ ਆ, ਤਾਂ ਸਵਾਦ ਆ ਗਿਆ, ਲੋਟ ਆ।
ਹਾਂ
ਮੈਂ ਇਹ ਤਾਂ
ਵਧਾਈਆਂ ਪਹਿਲਾਂ ਤਾਂ।
ਹਾਂ, ਮੁਬਾਰਕਾਂ ਤੈਨੂੰ।
ਸਵਾ ਵਧਾਈਆਂ, ਮੇਰਾ ਖਰਚਾ ਬਹੁਤ ਹੋ ਜਾਣਾ ਇੱਥੇ।
ਹਾਂ, ਚੱਲ ਆਈ ਆਪਾਂ ਚੱਲੀਏ।
ਹਾਂ ਤੇ ਚੱਲ ਬਾਈ ਚੱਲ, ਹਾਂ ਚੱਲ, ਬੱਲੇ ਬੱਲੇ, ਮੁਬਾਰਕਾਂ ਬਾਈ ਸੱਜਣਾ ਬਹੁਤ ਬਹੁਤ ਤੈਨੂੰ।
ਚੱਲ ਫਿਰ ਵਧਾਈਆਂ ਬਾਈ ਤੈਨੂੰ।
ਉਹ ਮੇਰੇ ਨਾਲ ਸਟਾਰਟ ਤਾਂ ਕਰਾ ਦਿਓ, ਉਹਦੀ ਚਾਬੀ ਚੂਬੀ ਤਾਂ ਦੇ ਦਿਓ।
ਅਰੇ ਹੈਂਡਲ ਲਿਆ ਗਿਆ ਘਰੋਂ, ਹੈਂਡਲ ਅਸੀਂ ਭੱਜ ਕੇ ਹੈਂਡਲ ਲਿਆਉਂਦੇ ਆ।